ਗੁਰੂ ਕਾ ਸਿੱਖ ਪੱਥਰਾਂ ਔਰ ਕਾਗਜ਼ਾਂ ਦੇ ਮੂਰਤੀਆਂ ਦਾ ਪੁਜਾਰੀ ਨਹੀਂ। ਇਹ ਪਤਾ ਕਿਹਦਾ ਪੁਜਾਰੀ ਆ? ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਅਸੀਂ ਪੁਜਾਰੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਆ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਅਸੀਂ ਤੇ ਆ ਵਿਚਾਰਧਾਰਾ ਵਾਲੇ ਆ। ਪਰ ਗੁਰੂ ਕੇ ਪਿਆਰਿਓ, ਇਹ ਸਾਡੀ ਮੱਤ ਦੇ ਅੰਦਰ, ਸਾਡੇ ਦਿਮਾਗ ਦੇ ਅੰਦਰ ਪਤਾ ਨਹੀਂ ਕਿਹਨੇ ਇਹ ਚੀਜ਼ ਪਾ ਦਿੱਤੀ ਕਿ ਪਤਾ ਨਹੀਂ ਹੌਲੇ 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 ਦਿਮਾਗ ਦੇ ਵਿੱਚ ਆ ਰਹੀ ਆ। ਅਸੀਂ ਸਰੂਪ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿੰਦੇ ਸਾਂ ਨਾ ਜੀ। ਜੋ ਜਿੱਥੋਂ ਤੱਕ ਮੈਂ ਸੁਣਿਆ ਅੱਜ ਤੱਕ, ਮੈਂ ਜਿਹੜਾ ਕੱਲਾ ਸਰੂਪ ਸ਼ਬਦ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਸੁਣਿਆ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਤੇ ਹੌਲੇ ਹੌਲੇ ਅਸੀਂ ਫੋਟੋਆਂ ਨੂੰ ਸਰੂਪ ਕਹਿਣਾ ਸ਼ੁਰੂ ਕਰ ਦਿੱਤਾ। ਆਹ ਚੀਜ਼ਾਂ ਤੋਂ ਬਚੋ, ਇਹ ਸਾਡਾ ਸ਼ੋਸ਼ਣ ਹੋ ਰਿਹਾ ਆ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੋਂ ਦੂਰ ਕੀਤਾ ਜਾ ਰਿਹਾ ਆ। ਜੇ ਤੁਸੀਂ ਗੁਰਬਾਣੀ ਪੜ੍ਹ ਕੇ ਇਹਨਾਂ ਦੇ ਸਿਰ ਤੇ ਬੈਠੋਗੇ, ਇਹ ਤੁਹਾਨੂੰ ਗੁਰਬਾਣੀ ਪੜ੍ਹਨ ਨਹੀਂ ਦੇਣਾ ਚਾਹੁੰਦੇ। ਇਹ ਆਪਣੇ ਵਾਂਗੂ ਮੂਰਤੀਆਂ ਪੁਜਾਉਣਾ ਚਾਹੁੰਦੇ ਆ, ਤੇ ਅਸੀਂ ਉਹੀ ਕੰਮ ਫੜ ਲਿਆ, ਉਹੀ ਕੰਮ ਫੜ ਲਿਆ।